ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਲੈ ਕੇ ਆਏ ਵੀਰੇ ਆਪਾਂ ਮੈਸੀ 241। ਆਲੂ ਵਾਲੇ ਵੀਰਾਂ ਦੀ ਬੜੀ ਮੰਗ ਦੀ ਮੈਸੀ 241 ਦੀ। ਕਿੰਨਾ ਮਾਡਲ ਆ ਕਰਨਾ ਇਹ? 22 ਮਾਡਲ ਟਰੈਕਟਰ ਆ ਵੀਰੇ ਇਹ। ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। 1100 ਘੰਟਾ ਚੱਲਿਆ ਹੋਇਆ ਵੀਰੇ, ਨਾਲ ਦੇ ਟਾਇਰ ਨੇ। 1100 ਕਿੰਨੇ ਘੰਟੇ? 1137 ਘੰਟੇ ਚੱਲਿਆ ਹੋਇਆ ਬਈ। ਨਾਲ ਦੇ ਟਾਇਰ ਨੇ ਵੀਰੇ, ਪਿੱਛੋਂ ਹੁੱਕ, ਸਾਰੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਆ ਲੋਹੇ ਦੇ ਨੇ ਵੀਰੇ, weight 35 kg। Goodyear company ਦੇ ਟਾਇਰ ਨੇ 90 ਪੈਸੇ। ਪੂਰਾ ਚੰਗਾ ਟਰੈਕਟਰ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ, ਪੰਜਾਬ ਦਾ ਨੰਬਰ ਹੈ। ਸਾਈਡ ਗੇਅਰ, ਮੈਸੀ 241 ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਹੈ ਬਾਈ। ਪਿੱਛੋਂ ਦੇਖ ਸਕਦੇ ਹੋ ਸਾਰੀ ਕੰਡੀਸ਼ਨ ਬਾਈ। ਜੇ ਕੋਈ ਬਾਈ ਮੈਸੀ ਲੈਣ ਬਾਰੇ ਸੋਚਦਾ ਹੋਵੇ ਤਾਂ ਵੀਡੀਓ ਨੂੰ ਕਰਿਓ ਸ਼ੇਅਰ। 1137 ਘੰਟੇ ਚੱਲਿਆ ਹੋਇਆ। ਤੇ ਮਾਲਕ ਵੀਰ ਦਾ ਜਿਹੜਾ ਨੰਬਰ ਆ ਵੀਰੇ, ਨੀਚੇ ਟਾਈਟਲ ਦੇ ਵਿੱਚ ਪਾਵਾਂਗੇ ਆਪਾਂ। ਤੇ ਟਰੈਕਟਰ ਦਾ ਏਰੀਆ ਹੈਗਾ ਵੀਰੇ ਸੰਗਰੂਰ। ਸੰਗਰੂਰ ਏਰੀਆ ਵਿੱਚ ਟਰੈਕਟਰ, ਪਿੰਡ ਮਹਿਲਾ ਚੌਂਕ। ਇਹ ਟਰੈਕਟਰ ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਸੰਗਰੂਰ ਵਿੱਚ ਖੜਾ ਗਾ। ਮਾਲਕ ਵੀਰ ਦਾ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਰੇਟ ਹੈ ਵੀਰੇ 5.25 ਲੱਖ ਰੁਪਇਆ, 5,25,000 ਟਰੈਕਟਰ ਦੀ ਕੀਮਤ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਸਾਰੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਬਾਈ ਨਾਲ ਕਰ ਲਿਓ ਸੰਪਰਕ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।